ਮੁਕੇਰੀਆਂ ਪੁਲਿਸ ਨੇ ਲੁੱਟਾਂ ਖੋਹਾਂ ਕਰਨ ਵਾਲੇ ਤਿੰਨ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਵਾ, ਜਿਨ੍ਹਾਂ ਨੇ ਮਿਤੀ 21/9/24 ਨੂੰ ਅਸ਼ੀਸ਼ ਕੁਮਾਰ ਨਾਂ ਦੇ ਵਿਅਕਤੀ ਕੋਲੋਂ ਦਾਤਰ ਵਿਖਾ ਕੇ ਦਾਣਾ ਮੰਡੀ ਦੇ ਕੋਲੋਂ ਮੋਬਾਈਲ ਖੋਹਿਆ ਸੀ ਤੇ ਉਹਨਾਂ ਤਿੰਨਾਂ ਅਰੋਪੀਆਂ ਨੂੰ ਪਬਲਿਕ ਦੇ ਸਹਿਯੋਗ ਦੇ ਨਾਲ ਮਿਤੀ 22/9/24 ਨੂੰ ਗ੍ਰਿਫਤਾਰ ਕੀਤਾ ਗਿਆ ਵਾ ਤੇ ਇਹਨਾਂ ਦੇ ਉੱਪਰ ਪਹਿਲਾਂ ਵੀ ਵੱਖ ਵੱਖ ਧਾਰਾਵਾਂ ਤਹਿਤ ਕੇਸ ਰਜਿਸਟਰ ਨੇ ਤੇ ਹੋਰ ਵੀ ਇਹਨਾਂ ਕੋਲੋਂ ਪੁੱਛਗਿੱਛ ਕੀਤੀ ਜਾਵੇ ਵੀ ਇਹਨਾਂ ਹੋਰ ਤਾਂ ਨਹੀਂ ਵਾਰਦਾਤ ਕੀਤੀ ਹੋਈ। ਮੈਂ ਮੁਕੇਰੀਆਂ ਦੀ ਪਬਲਿਕ ਨੂੰ ਅਪੀਲ ਕਰਨੀ ਚਾਹਾਂਗਾ ਕਿ ਇੱਥੇ ਮੁਕੇਰੀਆਂ ਵਿੱਚ ਜੇ ਵੀ ਨਸ਼ਾ ਵਿਕਦਾ ਤਾਂ ਉਸ ਸੰਬੰਧੀ ਇਤਲਾਹ ਦਿੱਤੀ ਜਾਵੇ। SHO Mukerian, SHO Hajipur ਜਾਂ ਮੈਨੂੰ ਆ ਕੇ ਇਤਲਾਹ ਦੇ ਸਕਦੇ ਆ ਤੇ ਜਾਂ ਵੀ ਕੋਈ ਲੁੱਟ ਖੋਹ ਦੀ ਵਾਰਦਾਤ ਹੁੰਦੀ ਆ, ਉਸ ਸੰਬੰਧੀ ਇਤਲਾਹ ਦਿੱਤੀ ਜਾਵੇ ਆ ਕੇ ਥਾਣੇ ਵਿੱਚ। ਇਹੋ ਜਿਹੀ ਕੋਈ ਵਾਰਦਾਤ ਨੂੰ ਅੰਜਾਮ ਨਹੀਂ ਪੂਰਾ ਦਿੱਤਾ ਜਾਊਗਾ।